ਕਿਸਾਨਾਂ ਦੇ ਵੱਲੋਂ ਅੱਜ ਮਾਰਚ ਕੱਢਿਆ ਜਾ ਰਿਹਾ ਹੈ। ਨਵੀਂ ਖੇਤੀ ਨੀਤੀ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ। ਮਟਕਾ ਚੌਂਕ ਤੱਕ ਜਿਹੜਾ ਇਹ ਮਾਰਚ ਹੈ ਉਹ ਕੱਢਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਇੱਕ ਮੈਮੋਰੈਂਡਮ ਜਿਹੜਾ ਹੈ ਉਹ ਸਰਕਾਰ ਨੂੰ ਤੇ ਵਿਰੋਧੀ ਧਿਰ ਦੇ ਆਗੂ ਨੂੰ ਸੌਂਪਿਆ ਜਾਏਗਾ। ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਸ ਮੈਮੋਰੈਂਡਮ ਦੇ ਵਿੱਚ ਮੌਜੂਦ ਹੋਣਗੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਜ਼ਾਰ ਜਿਹੜੇ ਕਿਸਾਨਾਂ ਨੂੰ ਪਰਮਿਸ਼ਨ ਦਿੱਤੀ ਗਈ ਹੈ ਮਟਕਾ ਚੌਂਕ ਤੱਕ ਜਿਹੜਾ ਇਹ ਮਾਰਚ ਕਰਨ ਦੀ। ਹਾਲਾਂਕਿ ਪੰਜ ਦਿਨਾਂ ਦਾ ਜਿਹੜਾ ਇਹ ਮੋਰਚਾ ਹੈ ਉਹ ਲੱਗਿਆ ਹੋਇਆ, ਅੱਜ ਦੂਸਰਾ ਦਿਨ ਹੈ ਤੇ ਵਿਧਾਨ ਸਭਾ ਸੈਸ਼ਨ ਦਾ ਅੱਜ ਪਹਿਲਾ ਦਿਨ ਹੈ, ਜਿਸ ਦੇ ਮੱਦੇਨਜ਼ਰ ਇਹ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ ਹੈ। ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਇੱਕ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਇੱਥੇ। ਬਾਪੂ ਜੀ, ਦਿੱਲੀ ਪਹਿਲਾਂ ਫਤਿਹ ਕਰਕੇ ਆਏ, ਅੱਜ ਚੰਡੀਗੜ੍ਹ ਪਹੁੰਚੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ?
ਸਾਡੇ ਮੰਗਾਂ, ਪਹਿਲੀ ਮੰਗ ਤਾਂ ਸਾਡੀ ਖੇਤੀ ਨੀਤੀ ਹੈ, ਕਿਸਾਨਾਂ ਪੱਖੀ ਖੇਤੀ ਨੀਤੀ ਬਣਾਈ ਜਾਵੇ। ਦੂਜੀ ਮੰਗ ਹੈ ਸਾਡੀ ਪੰਜਾਬ ਦਾ ਜਿੰਨਾ ਵੀ ਕਰਜ਼ਾ ਕਿਸਾਨੀ ਮਜ਼ਦੂਰਾਂ ਦਾ ਸਾਰਾ ਖਤਮ ਕੀਤਾ ਜਾਵੇ, ਖੁਦਕਸ਼ੀ ਪਰਿਵਾਰਾਂ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ, ਇੱਕ ਨੌਕਰੀ ਦਿੱਤੀ ਜਾਵੇ, ਭੈਣਾਂ ਵਾਸਤੇ ਹਜ਼ਾਰ ਹਜ਼ਾਰ ਰੁਪਏ ਦੀ ਮੰਗ ਹੈ, ਵਾਅਦਾ ਕੀਤਾ ਹੋਇਆ ਉਹ ਪੂਰਾ ਕੀਤਾ ਜਾਵੇ।
ਅੱਛਾ, ਇਹ ਤਮਾਮ ਮੰਗਾਂ ਲੈ ਕੇ ਪਹੁੰਚੇ ਹੋਏ ਹੋ।
ਇਹ ਸਾਡੇ ਮੰਗਾਂ ਨੇ। ਹਾਂਜੀ,
ਅੱਛਾ, ਮੈਮੋਰੈਂਡਮ ਦੇਣਾ ਹੈ ਅੱਜ ਤੁਸੀਂ ਸਰਕਾਰ ਨੂੰ, ਲੱਗਦਾ ਹੈ ਕਿ ਸੁਣਵਾਈ ਹੋ ਜਾਏਗੀ?
ਸੁਣਵਾਈ ਤਾਂ ਇੰਨੀ ਛੇਤੀ ਸਰਕਾਰ ਕਾਹਨੂੰ ਕਰਦੇ ਆ, ਸੰਘਰਸ਼ ਤਾਂ ਕਰਨੇ ਪੈਣਗੇ, ਚੱਲਦੇ ਰਹਿਣਗੇ ਜੀ ਸੰਘਰਸ਼।
ਸੰਘਰਸ਼ ਫਿਰ ਤੇਜ਼ ਕੀਤਾ ਜਾਊਗਾ ਹੋਰ, ਜੇ ਸਰਕਾਰ ਇੱਥੇ ਨਾ ਮੰਨੇ ਸੰਘਰਸ਼ ਤਿੱਖਾ ਕੀਤਾ ਜਾਊਗਾ। ਹਾਂ।
ਬਿਲਕੁਲ, ਸੰਘਰਸ਼ ਜਿਹੜਾ ਕਹਿੰਦੇ ਹੋਰ ਜਿਹੜਾ ਉਹ ਤਿੱਖਾ ਕੀਤਾ ਜਾਊਗਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਅੱਜ ਇੱਥੇ ਚੰਡੀਗੜ੍ਹ ਤੋਂ ਦੀਆਂ ਬਰੂਹਾਂ ਤੇ ਪਹੁੰਚੇ ਨੇ, ਚੰਡੀਗੜ੍ਹ ਦੇ ਵਿੱਚ ਸੜਕਾਂ ਤੇ ਪਹੁੰਚੇ ਹੋਏ ਨੇ। ਕਹਿੰਦੇ ਬੜੇ ਸਾਲਾਂ ਬਾਅਦ ਪਹਿਲੀ ਜਿੱਤ ਸਾਡੀ ਇਹ ਹੈ ਕਿ ਸਾਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ ਐਂਟਰੀ ਮਿਲਦੀ ਹੈ। ਹੋਰ ਵੀ ਕਿਸਾਨ ਆਗੂ ਨੇ ਇੱਥੇ, ਕਿਸਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਜੇ ਨਹੀਂ ਮੰਗਾਂ ਸੁਣੀਆਂ ਜਾਂਦੀਆਂ, ਅੱਗੇ ਦੀ ਕੀ ਰਣਨੀਤੀ ਰਹਿਣ ਵਾਲੀ?
ਅੱਗੇ ਪੰਜ ਦਿਨ ਦਾ ਧਰਨਾ ਜਾਰੀ ਰਹੂਗਾ ਜੀ, ਪੰਜ ਦਿਨ ਦਾ ਧਰਨਾ ਜਾਰੀ ਰਹੂਗਾ।
ਪੰਜ ਦਿਨ ਦਾ ਕਹਿੰਦੇ ਧਰਨਾ ਜਿਹੜਾ ਸਾਡਾ ਜਾਰੀ ਰਹੂਗਾ। ਤੁਸੀਂ ਫੌਜ ਦੀ ਨੌਕਰੀ ਤੁਸੀਂ ਛੱਡ ਕੇ ਆਏ, ਫੌਜ 'ਚ ਸੀਗੇ
ਜੀ? ਫੌਜ ਦੀ ਨੌਕਰੀ ਛੱਡ ਕੇ ਨਹੀਂ ਆਇਆ ਮੈਂ, ਫੌਜ ਦੇ ਵਿੱਚੋਂ ਰਿਟਾਇਰ ਆ, ਰਿਟਾਇਰਡ ਆ। ਪਹਿਲਾਂ ਫੌਜ ਦੇ ਵਿੱਚ ਨੌਕਰੀ ਕੀਤੀ ਆ। ਹੁਣ ਸਾਡੇ ਜਿਹੜਾ ਸਾਡਾ ਦੇਸ਼ ਅੱਜ ਦੇ ਸਾਡੇ ਹਾਕਮ ਲੁਟਾ ਰਹੇ ਨੇ, ਉਹ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਆਂਗੇ। ਇਸ ਕਰਕੇ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਇੱਥੇ ਕਾਰਪੋਰੇਟ ਨੂੰ ਲਗਾਤਾਰ ਬੜਾਵਾ ਦੇ ਰਹੀਆਂ ਨੇ, ਸਾਡੇ ਜਿਹੜੀ ਅੱਜ ਇੱਥੇ ਜੰਗੀਰਦਾਰੀ ਪ੍ਰਬੰਧ ਹੈ, ਸੂਦਖੋਰੀ ਪ੍ਰਬੰਧ ਹੈ, ਉਹਦੀ ਜਕੜ ਮਾਰੀ ਹੋਈ ਹੈ। ਉਹ ਜਕੜ ਨੂੰ ਤੋੜਨ ਵਾਸਤੇ ਅੱਜ ਲੋਕ ਏਕਤਾ, ਲੋਕ ਤਾਕਤ ਇਕੱਠੀ ਹੋਈ ਹੈਗੀ। ਇਸ ਕਰਕੇ ਇਹ ਜਿਹੜਾ ਸਾਡਾ ਪੰਜ ਦਿਨਾਂ ਦਾ ਮੋਰਚਾ ਹੈ, ਇਹ ਸਰਕਾਰ ਨੂੰ ਦੱਸਣ ਆਇਆਗੇ ਵੀ ਜੇ ਸਰਕਾਰ ਨਾ ਜਾਗੀ ਤਾਂ ਇਹ ਲੋਕ ਜਿਹੜੀ ਤਾਕਤ ਹੈਗੀ ਉਹ ਇਕੱਠੀ ਹੋ ਰਹੀ ਹੈਗੀ। ਇਸ ਕਰਕੇ ਭਾਰਤੀ ਹਾਕਮੋ ਖਬਰਦਾਰ ਹੋ ਜਾਓ। ਤੁਸੀਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿਓਗੇ, ਤੁਸੀਂ ਬੁੱਧੀਜੀਵੀ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿਓ, ਪੱਤਰਕਾਰਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿਓ, ਪੱਤਰਕਾਰਾਂ ਦੇ ਉੱਤੇ ਤੁਸੀਂ ਐਨ ਐਸ ਏ ਵਰਗੇ ਲਾ ਕੇ ਪਰਚੇ ਪਾ ਕੇ ਉਹਨਾਂ ਦੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿਓ, ਇਹ ਤੋਂ ਖਬਰਦਾਰ ਹੋ। ਇਸ ਕਰਕੇ ਇੱਥੇ ਜਿਹੜਾ ਜੰਗੀਰੂ ਰਾਜ ਪ੍ਰਬੰਧ ਹੈ ਉਹ ਮਤਲਬ ਆਪਦੀ ਮਤਲਬ ਦਬਸ਼ ਬਣਾ ਕੇ ਰੱਖਣੀ ਚਾਹੁੰਦਾ ਲੋਕਾਂ ਦੇ ਉੱਤੇ। ਇਸ ਕਰਕੇ ਕਿਰਤੀ ਲੋਕ ਇਕੱਠੇ ਹੋ ਕੇ ਅੱਜ ਲੜਨ ਲੱਗੇ ਨੇ। ਉਹਦੀ ਲੜਾਈ ਵਾਸਤੇ ਅੱਜ ਅਸੀਂ ਇਹ ਸਰਕਾਰ ਨੂੰ ਦੱਸਣ ਚੱਲੇ ਹਾਂ। ਜਿਹੜੀ ਸਰਕਾਰ ਇਹ ਕਹਿੰਦੇ ਸੀਗੇ ਵੀ ਚੰਡੀਗੜ੍ਹ 'ਚ ਕਿਸੇ ਨੂੰ ਪੈਰ ਨਹੀਂ ਧਰਨ ਦਿੰਦੇ, ਅੱਜ ਉਸ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਵੱਲ ਮਾਰਚ ਕਰ ਰਹੇ ਸੀ। ਵਿਧਾਨ ਸਭਾ ਦੇ ਵਿੱਚ ਮੰਗ ਪੱਤਰ ਦੇਵਾਂਗੇ ਸਰਕਾਰ ਨੂੰ।